ਤਰੀਕ 18 ਸੱਤਵੇਂ ਮਹੀਨੇ ਦੀ, ਆਇਆ Mansa pashumandi ਤੇ, ਦਿਖਾਉਂਦੇ ਆ ਫਿਰ ਅੱਜ ਦੇ ਕੀ ਰੇਟ ਰਹਿੰਦੇ ਆ। ਬਣੇ ਰਹੋ MALWA VLOGGER YouTube channel ਨਾਲ। ਕਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ। ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦਿਆ ਕਰੋ, ਕੋਈ ਘਾਟ ਵਾਧ ਉਹ ਜੀ ਪੂਰੀ ਕਰਦੇ ਰਹਾਂਗੇ। ਤੇ ਬਣੇ ਰਹੋ ਫਿਰ MALWA VLOGGER YouTube channel ਨਾਲ, ਦਿਖਾਉਂਦੇ ਅੱਜ ਦੇ ਕੀ ਰੇਟ ਨਿਕਲਦੇ ਆ। ਲੀਲੀ ਰਾਵੀ ਚ ਨਗੀਨਾ ਪੈਂਦਾ, ਤੋਰ ਕੇ ਦਿਖਾਉਂਦੇ ਆ, ਸਾਰੀ ਡਿਟੇਲ ਪੁੱਛਾਂਗੇ, ਕਿੰਨਾ ਦੁੱਧ, ਕਿੰਨੇ ਸੂਏ ਤੇ ਕੀ ਰੇਟ ਮੰਗਦੇ ਆ। ਆ ਚੱਲ ਮਿੱਤਰਾ, ਤੋਰ ਕੇ ਤੋਰ ਤੇ ਸੋਹਣਿਆ। ਆਰਡਰ ਕੁਆਲਿਟੀ ਕਰ ਲਓ ਚੈੱਕ ਇੱਕ ਵਾਰੀ, ਕਰਮ ਵਾਲੀ ਦੀ ਬੜੀ ਚੱਕੜੀ ਪਈ ਹੋਈ ਹੈ।
ਆਹ ਦੇਖ ਲਓ।
ਲੈ ਫੇਸ ਕਰ ਇੱਕ ਵਾਰੀ ਚੈੱਕ। ਆ ਲਓ ਜੀ, ਆਰਡਰ ਚੰਗਾ ਲੱਗਿਆ ਹੋਇਆ ਕਰਮ ਵਾਲੀ ਦੇ। ਤੇ ਆ ਜਾ ਮੋੜ ਦਿਆ ਵੀਰਾ, ਇਹ ਪੁੱਛਦਾ ਡਿਟੇਲ ਵੀ ਇਹ ਕੀ ਕਿਹੜੇ ਪਿੰਡੋਂ ਆਏ ਨੇ ਤੇ ਇਹ ਕਿੰਨਾ ਕੁ ਦੁੱਧ ਦੀ ਮਾਲਕ ਹੈ ਤੇ ਕਿੰਨੇ ਸੂਏ ਚ ਹੈ ਤੇ ਬੱਚਾ ਇਹਦੇ ਮਗਰ ਕੀ ਹੈ, ਸਾਰੀ ਡਿਟੇਲ ਪੁੱਛਦਾ ਬਾਈ। ਇਹ ਆ ਲਓ ਜੀ। ਸਤਿ ਸ੍ਰੀ ਅਕਾਲ ਬਾਈ। ਓਏ, ਇਹਦੇ ਮਗਰ ਬੱਚਾ ਕੀ ਹੈ?
ਸਤਿ ਸ੍ਰੀ ਅਕਾਲ ਬਾਈ। ਕੱਟਾ ਜੀ ਇਹਦੇ ਮਗਰ।
ਕੱਟਾ ਹੈ?
ਹਾਂਜੀ।
ਅੱਛਾ, ਇਹ ਸੂਈ ਕਿੰਨੇ ਦਿਨਾਂ ਦੀ ਹੈ?
ਇਹ ਹੋ ਗਈ ਜੀ 8-10 ਦਿਨਾਂ ਦੀ ਸੂਈ।
8-10 ਦਿਨਾਂ ਦੀ ਸੂਈ ਹੈ।
ਹਾਂਜੀ।
ਤੇ ਸੂਏ ਕਿਵੇਂ ਹੋਊ ਭਲਾ ਇਹ?
ਇਹ ਚੌਥੇ ਸੂਏ ਹੋ ਜੀ।
ਵੀ ਜਮਾਂ ਯਾਰ ਸੱਚ ਦੱਸਿਆ ਪਤੰਦਰਾ, ਹੈ ਭੋਰਾ ਵੀ ਝੂਠ ਨਹੀਂ।
ਹੋਰ ਫਿਰ ਗੱਪ ਦਾ ਤਾਂ ਜੀ ਫਾਇਦਾ ਹੀ ਨਹੀਂ ਐਵੇਂ। ਹਾਂਜੀ।
ਨਦੀ ਤਾਂ ਇਹਨੂੰ ਦੂਜੇ ਕਹਿੰਦੇ ਹੁੰਦੇ ਆ ਲੋਕ ਤਾਂ।
ਉਹਦੀ ਪਹਿਲੇ ਕਹਿ ਲਾ ਜੀ।
ਉਹ ਕਹਿ ਲਾਇਆ ਨਹੀਂ, ਪਤਾ ਤਾਂ ਲੱਗਦਾ ਨਾ ਸਿੰਗਾਂ ਤੋਂ।
ਹਾਂ ਹਾਂ।
ਅੱਛਾ, ਤੇ ਹੁਣ ਦੁੱਧ ਕਿੰਨਾ ਕੱਢਦੀ ਹੈ ਇਹ?
ਦੁੱਧ ਹੈਗਾ ਜੀ 13 ਲੀਟਰ।
13 ਲੀਟਰ ਹੈ।
ਹਾਂਜੀ।
ਅੱਛਾ, ਤੇ ਡਿਮਾਂਡ ਕਿੰਨੇ ਪੈਸਿਆਂ ਦੀ ਹੈ?
ਇਹਦਾ 1.5 ਹੈ ਜੀ।
1.5।
ਹਾਂਜੀ।
ਤੇ ਮੌਕੇ ਤੇ ਕੋਈ ਦੇਣ ਲੈਣ ਵਾਲੀ ਗੱਲ ਐ ਜਮਾ ਗਿਣ ਕੇ ਜੇਬ ਚ ਪਾਉਣ ਵਾਲੇ ਕਿੰਨੇ ਕ?
ਬਸ ਮਾਣ ਤਾਣ ਕਰ ਦਿਆਂਗੇ ਜੀ ਮੌਕੇ ਤੇ। ਹਾਂਜੀ। ਲੱਖ ਦੀ ਦੇ ਦਿਆਂਗੇ ਜੀ।
ਲੱਖ ਦੀ ਦੇ ਦਾਂਗੇ।
ਹਾਂਜੀ।
ਠੀਕ ਹੈ। ਤੇ ਪਿੰਡ ਕਿਹੜਾ ਆਪਣਾ?
ਮੀਰਪੁਰ ਕਲਾਂ ਜੀ।
ਮੀਰਪੁਰ ਕਿਹੜਾ?
ਹਾਂਜੀ।
ਤੇ ਮੋਬਾਈਲ ਨੰਬਰ
98156 ਜੀ 10713 ਜੀ।
ਇੱਕ ਵਾਰੀ ਫਿਰ ਬੋਲੇ।
98156 ਜੀ 10713 ਜੀ।
ਅੱਛਾ, ਜੇ ਬੰਦਾ ਇਹਨੂੰ ਚੋਵੇ, ਇੱਕ ਡੰਗ ਚੋਵੇ, ਦੋ ਡੰਗ ਚੋਵੇ, ਤਸੱਲੀ ਕਰਕੇ ਲਿਜਾ ਸਕਦਾ?
ਉਹਦੀ 10 ਦਿਨ ਚ ਹੋਈ ਜਾਵੇ ਬਈ।
ਭਾਵੇਂ 10 ਦਿਨ ਚੋਈ ਜਾਵੇ, ਠੰਡੀ ਸੀਲ ਹੈ।
ਹਾਂ, ਜਮਾ ਮੈਂ ਕਿਹਾ ਥੱਲੇ ਲੇਟੀ ਆ ਭੋਂ ਦੀ।
ਅੱਛਾ, ਇਹ ਤੇਰੀ ਆਪ ਦੀ ਆ, ਘਰ ਦੀ ਆ ਜਾਂ ਵਪਾਰ ਕਰਦਾ?
ਨਾ ਲਿਆਂਦੀ ਆ ਬਈ।
ਲਿਆਂਦੀ ਹੈ।
ਹਾਂ।
ਅੱਛਾ, ਠੀਕ ਹੈ। ਤੇ ਆ ਲਓ ਜੀ, ਇੱਕ ਵਾਰੀ ਮੈਂ ਤੁਹਾਨੂੰ ਫੇਰ ਆਰਡਰ ਦਿਖਾ ਦਿਆਂ। ਇਹ ਆ ਲਓ ਜੀ।
के थारी भैंस भी नए दूध कोनी होंदी या बार बार फिर जा है या फिर बांझ है तो टेंशन लेने की कोई जरूरत कोनी। तो अपने पशुआ ने रोजाना राइट मीन 50 ग्राम खुआओ, इन समस्याओं ते फिर छुटकारा पाओ और अपने पशु ते हर साल एक बच्चा पाओ। और भी कि मैं पूछना हो थमने तो इस नंबर पे कांटेक्ट कर लियो 7890042000।
ਕੱਟਾ ਜੀ ਕੱਟਾ।
ਤੇ ਦੁੱਧ?
ਦੁੱਧ ਹੈਗਾ 12-13 ਕਿਲੋ ਜੀ।
ਅੱਛਾ ਜੀ, ਕਿੰਨੇ ਸੂਏ ਆ?
ਇਹ ਚੌਥੇ ਸੂਏ ਜੀ।
ਅੱਛਾ, ਚੌਥੇ ਸੂਏ। ਕੀ ਡਿਮਾਂਡ ਕਰਦੇ ਹੋ ਜੀ?
ਇਹਦਾ 1.5 ਹੈ ਜੀ।
ਤੇ ਨੰਬਰ ਬੋਲ ਦਿਓ ਜੀ।
98156 ਜੀ 10713 ਜੀ।
ਠੀਕ ਹੈ, ਠੀਕ ਹੈ ਜੀ, ਧੰਨਵਾਦ ਜੀ।
ਲੈ ਪੁੱਛਦੇ ਆ ਫਿਰ ਵੀ ਕਿੰਨਾ ਕੁ ਰੇਟ ਕਰਦਾ ਇਹਦਾ, ਤੇ ਕਿੰਨਾ ਕੁ ਦੁੱਧ ਹੈ?
ਹੈਂ? ਦੁੱਧ ਦਾ ਹੈਗਾ 14 ਕਿਲੋ ਜੀ।
14 ਲੀਟਰ।
ਹਾਂਜੀ।
ਅੱਛਾ, ਤੇ ਸੂਏ ਕਿਵੇਂ ਦੀ?
ਹਾਂ, ਚੌਥੇ ਆ।
ਚੌਥੇ। ਅੱਛਾ, ਹੈਂ, ਤਿਆਰ ਹੈ?
ਤਿਆਰ ਆ। ਹਾਂ।
ਅੱਛਾ, ਠੀਕ ਆ। ਤੇ ਮਗਰ ਬੱਚਾ ਇਹਦੇ ਕੀ ਹੈ? ਕੱਟਾ।
ਕੱਟਾ।
ਕਿੰਨੇ ਦੀ ਸੇਲ ਕਰਨੀ ਹੈ?
ਰੇਟ ਦਾ ਸਾਡਾ 1.5 ਲੱਖ ਰੁਪਈਆ।
ਹਾਂ, ਮੌਕੇ ਤੇ
ਮੌਕੇ ਤੇ 1.40 ਦੇ ਦੇਵਾਂਗੇ।
1.40 ਦੀ। ਪਿੰਡ ਕਿਹੜਾ?
ਕੋਟ ਧਰਮੋ।
ਕੋਟ ਧਰਮੋ। ਤੇ ਮੋਬਾਈਲ ਨੰਬਰ?
700 ਪੂਰਾ 98 20842।
ਪੂਰਾ 700। ਅੱਛਾ, 20842। ਠੀਕ ਹੈ।
ਕੋਈ ਆਕੜੀ ਨਾ ਭੈਣ ਗਰਮੀ
ਕੀ ਮੰਗਦਾ ਬਾਈ ਇਹਦਾ?
ਇਹਦਾ ਮੁੱਲ ਜੀ 80,000।
80,000। ਕਿੰਨਾ ਦੁੱਧ ਹੈ?
ਦੁੱਧ 9 9.5 ਫੁੱਟ ਆਏਗਾ।
ਸੂਈ ਨੂੰ ਕਿੰਨਾ ਚਿਰ ਹੋਇਆ?
ਸੂਈ ਨੂੰ ਭਾਈ ਹੋ ਗਏ 5 5.5 ਮਹੀਨੇ।
ਅੱਛਾ, ਤੇ ਬੱਚਾ ਕਿਹੜਾ ਦੇ ਮਗਰ?
ਬੱਚਾ ਆ ਰਿਹਾ ਜੀ।
ਦੁੱਧ ਤਾਂ ਨਹੀਂ ਰਲੀ ਦੁਬਾਰੇ?
ਨਹੀਂ, 1 ਤਰੀਕ ਦਾ ਭਾਈ ਟੀਕਾ ਭਰਾਇਆ ਹੈਗਾ।
ਇੱਕ ਤਰੀਕ ਨੂੰ ਟੀਕਾ ਭਰਾਇਆ।
ਹਾਂ, ਇਸੇ ਇੱਕ ਨੂੰ ਆ।
ਤੇ ਤੇਰਾ ਮੋਬਾਈਲ ਨੰਬਰ ਕਿੰਨਾ?
98721 ਹੈ 31050 ਜੀ ਆ।
ਹੂੰ। ਪਿੰਡ ਕਿਹੜਾ ਤੇਰਾ?
ਪਿੰਡ ਸਰਦੂਲਗੜ੍ਹ ਖਾਸ ਜੀ।
ਸਰਦੂਲਗੜ੍ਹ। ਅੱਛਾ, ਜਾਇਜ਼ ਜਾਇਜ਼ ਕਿੰਨੇ ਦੀ ਵੇਚੇਗਾ ਭਲਾ?
ਜੈ ਜੈ ਜੀ 75 ਤੋਂ ਘੱਟ ਨਹੀਂ ਹੁੰਦੀ ਜੀ।
75 ਤੋਂ ਘੱਟ ਨਹੀਂ ਦਿੰਦਾ। ਤੇ ਦੁੱਧ ਕਿੰਨਾ ਦੱਸਿਆ ਸੀ?
ਦੁੱਧ 9 9.5 ਖੁੱਲ੍ਹਾ ਹੈਗਾ ਆਰਾਮ ਨਾਲ।
ਠੀਕ ਆ।
ਉਹ ਦੀਪੇ।
ਤਾਇਆ ਕਹਿ ਲਿਆ ਕੱਟੀਆਂ ਅੱਜ, ਕੀ ਹਾਲ ਹੈ? ਠੀਕ ਆ। ਹਾਂ, ਤੇ ਬੜੀ ਸੋਹਣੀ ਕੱਟੀ ਆ ਯਾਰ ਸਕਰੀਨ ਤੇ।
ਸਾਰੀਆਂ ਇਕੱਠੇ ਨੇ ਲਾਭ।
ਹੈਂ, ਕਿੰਨੀ ਉਮਰ ਹੈ ਇਹਦੀ?
ਇਹਦੀ ਉਮਰ ਸਾਲ ਦੀ।
ਸਾਲ ਦੀ ਆ। ਕਿੰਨੇ ਪੈਸਿਆਂ ਦੀ ਹੈ?
ਪੈਸੇ 24,000 ਮੰਗਦੇ ਆ।
24। ਐ ਜਮਾ ਜੇਬ ਚ ਪਾਉਣ ਵਾਲੇ ਆ, ਆਹ ਬਟਨ ਲਾਉਣ ਵਾਲਾ ਉੱਤੋਂ ਵੀ ਐ ਐ ਬਟਨ ਲਾ ਲਈਏ ਪਾ ਕੇ ਜੇਬ ਚ, ਉਹ ਕਿੰਨੇ ਦੀ?
ਤੈਂ ਲੈਣੀ ਹੈ ਕਿਸੇ ਖਾਤਰ ਨੂੰ ਗੱਲਾਂ ਆਪਾਂ ਨਾਲ।
ਨਾ, ਮੈਂ ਚੈਨਲ ਤੇ ਪਾਉਣਾ, ਕੋਈ ਨਾ ਕੋਈ ਆ ਕੇ ਲੈ ਜੂਗਾ। ਜਿਹੜੇ ਵਿੱਚ ਲੋਕ ਬਹੁਤ ਚੈਨਲ ਦੇਖਦੇ ਨਾ ਆਪਣਾ।
ਫਿਰ ਚੈਨਲ ਤੇ ਦੇਖ ਕੇ ਫਿਰ ਕਹਿੰਦਾ ਦੱਸ ਸਹੀ।
ਹਾਂ, ਸਹੀ ਜਾਇਜ਼ ਦੱਸ ਦੇ ਵੀ ਇੰਨੇ ਕੁ ਦੀ ਦੇ ਦੂੰਗਾ ਜੇ ਕੋਈ ਆਇਆ ਕਰੇ।
ਬਾਈ ਬਾਈ।
ਹੈਂ, 22,000 ਦੀ। ਅੱਛਾ, ਤੇ ਆ
ਇਹ ਵੀ, ਇਹ 20 ਦੀ।
ਇਹ 20 ਦੀ, ਤੇ ਉਹ ਪਹਿਲੀ
ਪਹਿਲੀ 28 29 ਦੇ ਜਦੋਂ।
28 29 ਦੀ। ਠੀਕ ਹੈ। ਤੇਰਾ ਮੋਬਾਈਲ ਦੇ ਦੇ।
ਮੇਰਾ ਨੰਬਰ ਜਿੱਦਾਂ ਜਿੱਦਾਂ ਪਿਆ।
ਉਹ ਮੁੰਡੇ ਕੋਲ ਆ। ਉਹਦੇ ਮੈਂ ਕੱਟੀ ਵੀ ਉੱਥੋਂ ਹੀ ਲੈਤੀ ਸੀ
ਹਾਂ, ਮੋਬਾਈਲ। ਹਾਂ, ਰਾਮਪੁਰ ਉਹ।
ਰਾਮਪੁਰੇ। ਹਾਂ, ਉਹ ਕੱਟੀ ਸੋ।
ਹਾਂ ਹਾਂ, ਉਹੀ ਬੰਦੇ ਆ। ਨੰਬਰ ਦਾ ਤੈਨੂੰ ਪਤਾ ਉਹਦਾ।
ਅੱਛਾ, ਉਹੀ ਬੰਦੇ ਆ। ਠੀਕ ਠੀਕ ਹੈ। ਕੋਲੇ ਨਾ ਦੋ ਕੱਟੀਆਂ ਨੇਗੀਆਂ, ਦੋਨੇ ਬੂਰੀਆਂ, ਤੇ ਕੱਲੀ ਕੱਲੀ ਦਾ ਰੇਟ ਪੁੱਛਾਂਗੇ। ਤੇ ਲੈ ਇਹਨੂੰ ਤੋਰ ਮੁੰਡਾ ਓਏ, ਆਹ ਬੂਰੀ ਨੂੰ। ਇਹ ਕਿੰਨੇ ਪੈਸਿਆਂ ਦੀ ਹੈ?
ਇਹ 30,000।
ਤੇ ਕਿੰਨੀ ਉਮਰ ਦੀ ਹੋਊ ਇਹ ਭਲਾ?
ਇਹ 14-15 ਸਾਲ ਹੋਣੀ, 14-15 ਮਹੀਨਿਆਂ ਦੀ।
14-15 ਮਹੀਨਿਆਂ ਦੀ।
ਹਾਂਜੀ।
ਅੱਛਾ, ਤੇ ਉਹ ਦੂਜੀ?
ਦੂਜੀ 2 ਸਾਲਾਂ ਦੇ ਨੇੜੇ ਲੱਗ ਰਹੀ ਹੈ।
ਆਹ ਕਿਹੜੀ ਹੁਣ ਸਕਰੀਨ ਤੇ ਚੱਲੀ ਜਾਂਦੀ? ਉਹ ਪਹਿਲੀ ਕੱਟੀ।
ਹਾਂਜੀ।
ਪਹਿਲੀ ਕੱਟੀ ਕਿਹੜੀ ਚੱਲੀ ਜਾਂਦੀ ਹੈ ਸਕਰੀਨ ਤੇ, ਉਹਦਾ ਕੀ ਰੇਟ ਹੈ?
ਉਹ 35,000 ਦੀ ਦੇ ਦਾਂਗੇ।
35 ਦੀ। ਤੇ ਆ?
ਇਹ 30 ਦੀ ਦੇ ਦਾਂਗੇ ਜੀ।
ਜਾਇਜ਼ ਦੇਣ ਲੈਣ ਵਾਲੀ ਗੱਲ ਕਰ।
28,000 ਦੀ ਦੇ ਦਾਂਗੇ।
28 ਦੀ। ਅੱਛਾ, ਤੇ ਤੇਰਾ ਪਿੰਡ ਕਿਹੜਾ? ਇੱਧਰ ਨੂੰ ਹੋ ਮਾੜਾ ਜਿਹਾ, ਕੱਟੀਆਂ ਕੰਨੇ।
ਪਿੰਡ ਘੱਗਾ ਜੀ।
ਘੱਗਾ, ਇਹ ਸੰਗਰੂਰ ਚ ਰਹਿ ਗਿਆ ਹੈਂ?
ਘਰ ਦੀਆਂ ਕੱਟੀਆਂ ਨੇ ਜੀ। ਘਰ ਦੀਆਂ ਕੱਟੀਆਂ ਨੇ।
ਕਰਦੀ ਆ, ਠੀਕ ਆ। ਇਹਦੇ ਟੇਢਾ ਕੱਟ ਆ, ਦੇਖੀ ਆ ਬੂਰੀ ਦੇ ਕੱਟ ਹੈ ਟੇਢਾ, ਦਿਖਾਈ। ਇਹ ਲੀਲੀ ਰਾਵੀ ਚ ਪੈਂਦੀ ਆ।
ਇਹ ਲੀਲੀ ਰਾਵੀ ਚ।
ਅੱਛਾ, ਹੈ ਤਾਂ ਬਾਬਾ ਪਿਓਰ ਬੂਰੀ ਆ।
ਇਹ ਪਿਓਰ ਬੂਰੀ ਹੈ ਜੀ।
ਸਿੰਘ ਦਾ ਕੱਟਾ ਹੀ ਹੈ ਨਾ ਬਾਬਾ?
ਮੋੜੂਗੀ ਸਿੰਘ।
ਮੋੜੂਗੀ, ਹਾਂ ਠੀਕ ਆ।
ਮੋੜੂਗੀ ਇਹ ਸਿੰਘ।
ਤੇਰਾ ਮੋਬਾਈਲ ਨੰਬਰ?
ਆ ਜੀ 98883 86444।
ਹਾਂ, ਤੇ ਇਹਦਾ ਕੀ?
ਇਹ 10,000 ਦੀ ਦੇ ਦਾਂਗੇ।
ਤੇ ਇਹਦੀ ਉਮਰ ਕਿੰਨੀ ਕੁ ਹੈ?
ਉਮਰ ਇਹਦੀ 7 ਕੁ ਮਹੀਨਿਆਂ ਦੀ ਹੋਣੀ ਹੈ।
7 ਕੁ ਮਹੀਨਿਆਂ ਦੀ ਹੈ। ਅੱਛਾ, ਚਲੋ ਠੀਕ ਹੈ। ਤੋਰ ਮਿੱਤਰਾ, ਫਿਰ ਕਰਾਉਂਦੇ ਆ ਬਾਈ ਤੋਰਾ ਤਰਾ ਚੈੱਕ ਤੇ ਫਿਰ ਦੱਸਾਂਗੇ ਵੀ ਕੀ ਰੇਟ ਚ ਹੈ ਇਹ ਤੇ ਕਿੰਨਾ ਕੁ ਦੁੱਧ ਦੀ ਮਾਲਕ ਹੈ। ਆ ਲੈ, ਲੰਮੀ ਪੂਛ ਤੇ ਥਾਂ ਥਣ ਬੜਾ ਸੁਨੱਖਾ ਲੱਗਿਆ ਹੋਇਆ ਤੇ ਆਰਡਰ ਚੰਗਾ ਬਣਾਇਆ ਕਰਮ ਵਾਲੀ ਨੇ। ਪੁੱਛਦੇ ਆ ਫਿਰ ਵੀ ਕੀ ਰੇਟ ਨਿਕਲਦਾ ਇਹਦਾ। ਸੂਏ ਕਿਵੇਂ ਚੂ ਬਾਈ ਇਹ?
ਦੂਜਾ ਸੂਆ ਜੀ।
ਦੂਜੇ। ਬੱਚਾ ਕੀ ਹੈ ਇਹਦੇ ਮਗਰ?
ਕੱਟੀ ਹੈ ਜੀ ਮਗਰ।
ਆ ਥੋੜੇ ਦਿਨਾਂ ਦੀ ਸੂਈ ਲੱਗਦੀ ਆ।
ਕੱਟੀ ਹੈ ਜੀ, ਕੱਟੀ। ਚੌਥਾ ਕਿੰਨਾ ਅੱਜ ਕੱਟੀ।
ਚੌਥਾ ਦਿਨ। ਕਿੰਨਾ ਕੁ ਦੁੱਧ?
ਦੁੱਧ ਹੈਗਾ 12 ਕਿਲੋ ਜੀ।
12 ਲੀਟਰ ਦੇਊ?
ਹਾਂਜੀ ਹਾਂਜੀ, ਹੁਣ ਹੈਗਾ ਤਿਆਰ ਹੈ ਜੀ।
ਠੀਕ ਹੈ, ਤਿਆਰ ਹੈ।
ਤਿਆਰ ਹੈ ਹੁਣ। ਹਾਂਜੀ।
ਅੱਛਾ ਠੀਕ ਆ। ਕੀ ਡਿਮਾਂਡ ਕਰਦਾ ਹੁਣ?
ਮੁੱਲ ਤਾਂ 140 ਕਰਦੇ ਜੀ।
140।
ਹਾਂਜੀ।
ਮੌਕੇ ਤੇ ਦੇਣ ਲੈਣ ਵਾਲੀ ਗੱਲ
ਦੇਣ ਲੈਣ ਕਰ ਲਾਂਗੇ ਜੀ, ਜਿਵੇਂ ਕਹੋਗੇ।
ਫੇਰ ਵੀ
130 ਦੀ ਦੇ ਦੇਂਗੇ ਜੀ।
130 ਦੀ। ਮੋਬਾਈਲ ਨੰਬਰ
9779789044 ਜੀ।
ਇੱਕ ਵਾਰੀ ਫੇਰ ਬੋਲੀ।
9779789044 ਜੀ।
ਪਿੰਡ ਕਿਹੜਾ ਆਪਣਾ?
ਦਲੇਰ ਵਾਲਾ ਜੀ।
ਦਲੇਲ ਵਾਲਾ। ਆ ਲਓ ਜੀ, ਇੱਕ ਵਾਰੀ ਦੂਰੋਂ ਦਿਖਾ ਦਿਆਂ। ਤੇ ਆ ਲਓ ਜੀ, ਕਾਟੂ ਵਾਲੇ ਲਈ ਜਾਂਦੇ ਨੇ। ਜਿੰਨੀ ਜ਼ਬਰਦਸਤ ਮੱਝ ਹੈ, ਮਗਰੇ ਦੇ ਕੱਟਾ ਹੈ। ਹੋ ਸਕਦਾ ਇਹ ਗੱਭਣ ਵੀ ਹੋਵੇ ਤੇ ਦੁੱਧ ਜ਼ਰੂਰ ਹੈ ਇਹਦੇ ਥੱਲੇ। ਉੱਥੇ ਚੱਲ ਜਾ ਜਾਂਡੇ ਹੇਠਾਂ ਬੰਨੀ ਜਾਂਦਾ। ਮੈਂ ਤੁਹਾਨੂੰ ਅੱਗੇ ਵੀ ਜਾਂਡੇ ਹੇਠੋਂ ਵੀਡੀਓ ਦੇਖਦੇ ਹੁੰਦੇ ਹੋ ਤੇ ਦਿਖਾਉਣਾ ਹੋਰ ਵੀ ਡੰਗਰ ਬਹੁਤ ਨੇ ਇਹਦੇ ਥੱਲੇ। ਆ ਗੱਡੀਆਂ ਉਹਲੇ ਖੜੇ ਨੇ, ਦਿਖਾਉਂਦੇ ਫਿਰ ਕਿੰਨੇ ਜ਼ਬਰਦਸਤ ਕਾਟੂ ਮਾਲ ਚ ਅੱਜ ਡੰਗਰ ਨੇ। ਤੇ ਆ ਜਮਾ ਜ਼ੁਲਮ ਹੈ। ਤੇ ਆ ਦੇਖੋ ਥਣ, ਦੇਖੋ ਇਹਦੇ ਕਰਮ ਵਾਲੀ ਦੇ ਕਿੱਡੇ ਕਿੱਡੇ ਹੈ। ਇਹ ਕਾਟੂ ਚ ਵੇਚੀ ਪਈ ਹੈ ਤੇ ਇਹ ਛੋਟੀ ਜਿਹੀ ਉਮਰ ਦੀ ਮੱਝ ਹੈ, ਕੋਈ ਦੂਜੇ ਤੀਜੇ ਵਾਂਗੂ ਹੈ। ਇਹ ਤਾਂ ਮੈਂ ਫੇਸ ਦਿਖਾਉਣਾ। ਇਹ ਆ ਲਓ, ਤੇ ਆ ਦੇ ਕਾਟੂ ਚ ਵੇਚਿਆ ਹੋਇਆ ਮਾਲ ਇਹ। ਇੱਕ ਆ ਵੀ ਕਰਮ ਵਾਲੀ। ਤੁਹਾਨੂੰ ਮੈਂ ਇਹ ਨਹੀਂ ਕਹਿੰਦਾ ਵੀ ਸੈਕਿੰਡ ਪਸ਼ੂ ਨੂੰ ਤਾਂ ਚਲੋ ਵੇਚ ਦਿਓ, ਕਈ ਜਮਾਂ ਬਿਲਕੁਲ ਚੰਗੇ ਦੁੱਧ ਵਾਲੇ ਤਾਂ ਚੰਗੇ ਦੁੱਧ ਥੱਲੇ ਹੈਗਾ ਵੀ ਹੈ ਇਹਨਾਂ ਦੇ। ਆ ਲਓ, ਇਧਰੋਂ ਮੈਂ ਹੋਰ ਗੇੜਾ ਦੇ ਕੇ ਦਿਖਾਉਂਦਾ। ਆ ਮੱਝ ਦਾ ਦੁੱਧ ਚੋਈ ਜਾਂਦਾ ਥਣਾਂ ਚੋਂ, ਬਾਹਲਾ ਕਰ ਦਿਓ, ਨੇੜਿਓਂ ਹੋ ਕੇ ਦਿਖਾ ਦਿੰਦਾ। ਇਹ ਆ ਲੈ, ਇਹ ਕਾਟੂ ਚ ਵਿਕੀ ਹੋਈ ਮੈਂ ਇਹਦੇ ਥੱਲਿਓ। ਆ ਲੈ, ਇਹ ਦੁੱਧ ਵੀ ਚੋਈ ਜਾਂਦਾ। ਕਿੱਡਾ ਜ਼ੁਲਮ ਯਾਰ। ਆ ਲਓ, ਤੇ ਆਹ ਮੱਝ ਦੇ ਥੱਲੇ ਵੀ ਦੁੱਧ ਹੈਗਾ। ਜ਼ੂਮ ਕੀਤਾ ਹੋਇਆ ਸੀ ਕੈਮਰਾ ਥੋੜਾ। ਆ ਲਓ, ਤੇ ਕਿੰਨੀ ਸੁਨੱਖੀ ਹੈ। ਤੇ ਇੱਧਰ ਕਰਮ ਵਾਲੀ ਆਹਾ, ਤੇ ਦੁੱਧ ਇਹਦੇ ਥੱਲੇ ਵੀ ਸੀਗਾ। ਆ ਲਓ, ਤੇ ਕੋਈ ਵੀ ਡੰਗਰ ਇਹੋ ਜਿਹਾ ਨਹੀਂ ਵੀ ਜਿਹੜੇ ਕੀਮਤੀ ਨਾ ਹੋਵੇ। ਆ ਲਓ, ਆ ਜਮਾ ਲੋੜਾ ਹੀ ਹੈ। ਦੇਖੋ ਕਿੰਨੇ ਸੋਹਣੇ ਥਣ ਨੇ ਮੱਝ ਦੇ ਥੱਲੇ। ਇਹ ਸਾਰਾ ਮਾਲ ਕਾਟੂ ਚ ਹੈ। ਚਲੋ ਹੋਰ ਵੀ ਦਿਖਾਊਂਗਾ।
क्या आप भी चाहते हैं अपने पशु की बड़ी लेवटी? तो देर किस बात की है, आज से ही अपने पशु को राइट एच पिलाना शुरू कर दो, ताकि आपके पशु की लेवटी बड़ी हो और वो सुंदर दिखाई दे। और इसको आप 10 ml रोटी पे चौपड़ के खिला सको। राइट एच ने आप हर एक दवाइयाँ की दुकान पे और ऑनलाइन भी खरीद सकते। और अधिक जानकारी के लिए इस नंबर पे कांटेक्ट कर सकते हैं आप, 7890042000।